ਗੁਰਬਾਰੇ ਅਕਾਲ ਸਤਿ ਸ੍ਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਰੀ ਸੰਗਤ ਜਾਣਦੀ ਹੈ ਕਿ ਹੁਣ ਜਿਹੜਾ ਦੌਰ ਆ ਉਹ ਇਲੈਕਸ਼ਨ ਦਾ ਆ ਚੁੱਕਾ, ਤੇ ਇਹ ਜਿਹੜਾ ਫੈਸਲਾ ਅੱਜ ਮੀਟਿੰਗ ਦੇ ਵਿੱਚ ਕੋਈ ਸੱਟਾ ਕੱਢਿਆ ਗਿਆ, ਸਾਰੀਆਂ ਜਥੇਬੰਦੀਆਂ, ਸਤਿਕਾਰ ਕਮੇਟੀਆਂ, ਭਾਈ ਦਇਆ ਸਿੰਘ ਜੀ, ਭਾਈ ਪੰਜਾਬ ਸਿੰਘ ਤੇ ਹੋਰ ਸਤਿਕਾਰਯੋਗ ਹਸਤੀਆਂ, ਭਾਈ ਸੰ- ਸੰਦੀਪ ਸਿੰਘ ਦੇ ਭਰਾ ਤੇ ਹੋਰ ਵੀ ਜਥੇਬੰਦੀਆਂ ਬੜੀਆਂ ਜਿਹੜੀਆਂ ਜਿਨ੍ਹਾਂ ਸਹਿਯੋਗ ਦਿੱਤਾ, ਤੇ ਇੰਨੀ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰਿਆ, ਇਸ ਤਰ੍ਹਾਂ ਇਹ ਜਿਹੜਾ ਯੋਧਾ ਭਾਈ ਸੰਦੀਪ ਸਿੰਘ ਸਨੀ, ਇਹਨੂੰ ਵੀ ਜਿਹੜਾ ਵਾ ਇਲੈਕਸ਼ਨ ਜਿਹੜੀ ਆ ਅੰਮ੍ਰਿਤਸਰ ਸਾਹਿਬ ਤੋਂ ਲੜਾਈ ਜਾਵੇ। ਇਹ ਸਾਰੀਆਂ ਸਿੱਖ ਸੰਗਤਾਂ ਦੇ ਫੋਨ ਆਉਂਦੇ ਸੀ, ਇਹਨਾਂ ਵੀਰਾਂ ਨੂੰ ਵੀ ਆਉਂਦੇ ਸੀ, ਇਹਨਾਂ ਦੇ ਬ੍ਰਦਰਾਂ ਨੂੰ, ਭਾਈ ਸੰਦੀਪ ਸਿੰਘ ਦੇ ਜਥੇਬੰਦੀਆਂ ਨੂੰ ਵੀ, ਭਾਈ ਬਲਬੀਰ ਸਿੰਘ ਨੂੰ, ਭਾਈ ਦਇਆ ਸਿੰਘ ਨੂੰ, ਭਾਈ ਹੋਰ- ਹੋਰ ਵੀ ਸਤਿਕਾਰਯੋਗ ਪੰਜਾਬ ਸਿੰਘ, ਬੜੀਆਂ ਹਸਤੀਆਂ, ਵਾਰਸ ਪੰਜਾਬ। ਅਸੀਂ ਸਾਰਿਆਂ ਰਲ ਕੇ ਅੱਜ ਇਕੱਤਰ ਹੋ ਕੇ ਸਾਰੀਆਂ ਜਥੇਬੰਦੀਆਂ, ਹੋਰ ਵੀ ਜਥੇਬੰਦੀਆਂ ਜਿੱਦਾਂ ਹਵਾਰਾ ਕਮੇਟੀ ਜਾਂ ਹੋਰ ਵੀ ਜਥੇਬੰਦੀਆਂ ਸਾਡੇ ਨਾਲ ਨੇ। ਅੱਜ ਕਾਫੀ ਜਥੇਬੰਦੀਆਂ ਨੂੰ ਕੁਝ ਪਰਸਨਲ ਕੋਈ ਆਪਦੇ ਨਿੱਜੀ ਕੰਮ ਸੀ, ਉਹਦੇ ਕਰਕੇ ਆਈ ਨਹੀਂ ਗਈਆਂ। ਸਤਿਕਾਰ ਕਮੇਟੀਆਂ ਵੀ ਹੋਰ ਆਉਣੀਆਂ ਸੀ। ਅੱਜ ਜਿਹੜਾ ਐਲਾਨ ਆ, ਅਸੀਂ ਭਾਈ ਸੰਦੀਪ ਸਿੰਘ ਸਣੀ ਨੂੰ ਇਲੈਕਸ਼ਨ ਦੇ ਵਿੱਚ ਖਿਲਾਰਨ ਦਾ, ਜਿਹੜਾ ਐਮਪੀ ਦੀ ਸੀਟ ਲੜਾਉਣ ਦਾ ਜਿਹੜਾ ਵਾ ਇਹ ਫੈਸਲਾ ਕੀਤਾ। ਸਾਰੀ ਸੰਗਤ ਨੂੰ ਅਪੀਲ ਕਰਦੇ ਆ, ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਤੇ ਸਿਆਸੀ ਬੰਦੇ ਜਿਹੜੇ ਸਿਆਸੀ ਤੌਰ ਤੇ ਚੱਲਦੇ ਨੇ, ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਉਹਨਾਂ ਦੇ ਚਰਨਾਂ 'ਚ ਵੀ ਅਪੀਲ ਕਰਦੇ ਆ ਕਿ ਜੇ ਕੋਈ ਇੱਥੇ ਅੰਮ੍ਰਿਤਸਰ ਦੇ ਵਿੱਚ ਕੋਈ ਖੜਾ ਵਾ ਸਿੰਘ, ਤੇ ਉਹ ਜਿਹੜਾ ਸੰਦੀਪ ਸਿੰਘ ਨੂੰ ਜ਼ਰੂਰ ਨਾਲ ਸਮਰ- ਆਪਣਾ ਸਾਥ ਦੇਵੇ, ਤੇ ਕਿਉਂਕਿ ਇਸ ਯੋਧੇ ਦੀ ਕੁਰਬਾਨੀ ਬੜੀ ਆ। ਜੇ ਉਸ ਬੰਦੇ ਨੇ ਗਾਲ ਕੱਢੀ ਤੇ ਉਹਨੇ ਸਾਰੀ ਕੌਮ ਨੂੰ, ਦੋ ਪਰਸੈਂਟ ਨੂੰ ਗਾਲ ਕੱਢੀ। ਉਹਦੇ ਵਿੱਚ ਇਹ ਨਹੀਂ ਹੈ ਕਿ ਮੀਡੀਆ ਵਾਲੇ ਵਿੱਚੋਂ ਬਾਹਰ ਸੀ ਜਾਂ ਕੋਈ ਪੰਜਾਬ ਸਰਕਾਰ ਵਾਲੇ ਜਿਹੜੇ ਮੁਲਾਜ਼ਮ ਉਹ ਬਾਹਰ ਸੀ ਜਾਂ ਕੋਈ ਪ੍ਰਸ਼ਾਸਨ ਨਾਲ ਜਾਂ ਸਿਆਸੀ ਬੰਦੇ ਜਾਂ ਕੋਈ ਆਮ ਜਨਤਾ ਜਾਂ ਪੰਥਕ ਆਗੂ ਕੋਈ ਬਾਹਰ ਸੀ। ਦੋ ਪਰਸੈਂਟ ਦੇ ਵਿੱਚ ਹਰ ਇੱਕ ਸਿੱਖ ਹੁੰਦਾ। ਉਹਨੂੰ, ਉਸ ਬੰਦੇ ਨੂੰ ਜਿਹੜਾ ਵਾ ਉਹਨੇ ਸੌਧਾ ਲਾਇਆ, ਕਿਉਂਕਿ ਉਹ ਉਹਦੇ ਲਫ਼ਜ਼ਾਂ ਕਰਕੇ। ਹੋਰ ਕਿਸੇ ਕੌਮ ਨਾਲ ਸਾਡਾ ਕੋਈ ਵੀ ਅੱਜ ਤੱਕ ਵੈਰ ਵਿਰੋਧ ਨਹੀਂ।
ਸਾਡੇ ਵਾਸਤੇ ਸਾਰੀਆਂ ਕੌਮਾਂ ਸਤਿਕਾਰਯੋਗ ਨੇ, ਪਰ ਜਿਹੜਾ ਕੋਈ ਵੀ ਕੌਮ ਨੂੰ ਟਾਰਗੇਟ ਕਰਦਾ, ਅਸੀਂ ਕਿਸੇ ਦੀ ਕੌਮ ਨੂੰ ਜਾਂ ਕਿਸੇ ਗ੍ਰੰਥ ਪੰਥ ਨੂੰ ਅਸੀਂ ਟਾਰਗੇਟ ਨਹੀਂ ਕਰਦੇ, ਪਰ ਜਿਹੜਾ ਕੋਈ ਸਾਨੂੰ ਟਾਰਗੇਟ ਕਰਦਾ, ਭਾਵੇਂ ਕੋਈ ਟਾਈਮ ਪੈ ਕੇ ਵੀ ਜਿਹੜਾ ਇਹ ਮਸਲਾ ਹੱਲ ਕਰਨਾ ਪਵੇ ਤਾਂ ਕੌਮ ਕਰਦੀ ਆ। ਇਸ ਕਰਕੇ ਸਾਰੀ ਕੌਮ ਨੂੰ ਅਪੀਲ ਹੈ ਕਿ ਗਾਲ ਜੇ ਕੱਢਦਾ ਸੀ ਤਾਂ ਸਾਰੀ ਕੌਮ ਨੂੰ ਕੱਢਦਾ ਸੀ। ਬੜੀ ਤਗੜੀ ਕੁਰਬਾਨੀ, ਛੋਟੇ ਛੋਟੇ ਬੱਚੇ ਤੇ ਨਾ ਉਹਨੇ ਕੋਈ ਘਰ ਵੇਖਿਆ, ਕਾਰੋਬਾਰ ਵੇਖਿਆ, ਤੇ ਉਸ ਯੋਧੇ ਨੇ ਕੁਰਬਾਨੀ ਦੇ ਕੇ ਅੱਜ ਜੇਲ੍ਹ ਦੇ ਵਿੱਚ ਨੇ। ਆਪਣਾ ਫਰਜ਼ ਬਣਦਾ ਸਾਰਿਆਂ ਦਾ ਕਿ ਸਾਰੇ ਰਲ ਮਿਲ ਕੇ ਜਿੱਥੇ ਵੀ ਜਿਸ ਤਰ੍ਹਾਂ ਵੀ ਕੋਈ ਸਹਿਯੋਗ ਕਰ ਸਕਦਾ, ਤਨੋਂ ਮਨੋਂ ਧਨੋਂ, ਉਹ ਸਾਰੇ ਆਪਾਂ ਰਲ ਕੇ ਜਿਹੜਾ ਵਾ ਭਾਈ ਸੰਦੀਪ ਸਿੰਘ ਸਨੀ ਦਾ ਆਪਾਂ ਜਿਹੜਾ ਵਾ ਸਾਥ ਦਈਏ। ਉਸ ਯੋਧੇ ਨੂੰ ਇਹੋ ਹੀ ਉਪਰਾਲਾ ਇੱਕ ਹੈਗਾ ਵਾ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਦਾ ਸਾਥ ਸਾਰੇ ਵੀਰ ਭਾਈ ਅੰਮ੍ਰਿਤਪਾਲ ਦਾ ਵੀ ਸਾਥ ਦਈਏ, ਕਿਉਂਕਿ ਉਹ ਵੀ ਵੀਰ ਨਾਲ ਬੜਾ ਤਕੜਾ ਧੱਕਾ ਹੋਇਆ, ਉਹਨਾਂ ਨੌਜਵਾਨਾਂ ਨਾਲ ਬੜਾ ਤਕੜਾ ਧੱਕਾ ਹੋਇਆ, ਤੇ ਆਪਾਂ ਸਾਰੇ ਰਲ ਕੇ ਜਿਹੜਾ ਵਾ ਇਹ ਸੰਦੀਪ ਸਿੰਘ ਸਨੀ ਨੂੰ ਜਿਤਾਈਏ, ਜਿਤਾ ਕੇ ਤੇ ਇਹਨੂੰ ਬਾਹਰ ਕਢਵਾ ਕੇ ਤੇ ਇਹਨੂੰ ਜਿਹੜਾ ਐਮਪੀ ਦੀ ਸੀਟ ਤੇ ਬਹਾਈਏ। ਇਸ ਕਰਕੇ ਸਾਰੀ ਕੌਮ ਨੂੰ, ਸਾਰੀ ਸਿੱਖ ਜਥੇਬੰਦੀਆਂ ਨੂੰ ਅਪੀਲ ਆ ਕਿ ਇਹ ਅਸੀਂ ਜਿਹੜਾ ਵਾ ਆਪਣਾ ਸੰਦੀਪ ਸਿੰਘ ਸਨੀ ਨੂੰ ਸੱਤ ਤਰੀਕ ਨੂੰ ਜਿਹੜਾ ਵਾ ਕਾਗਜ਼ ਭਰਨ ਜਿਹੜਾ ਜਾ ਰਹੇ ਆ, ਤੇ ਪਹਿਲਾਂ ਜਿਹੜਾ ਅਰਦਾਸ ਬੇਨਤੀ ਸਤਿਗੁਰ ਦੇ ਚਰਨਾਂ 'ਚ, ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਨੌ ਵਜੇ ਦਾ ਟਾਈਮ ਹੈ ਜੀ। ਨੌ ਵਜੇ ਸਾਰੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਪਹਿਲੋਂ ਅਕਾਲ ਤਖਤ ਸਾਹਿਬ ਪਹੁੰਚਣ ਤੇ ਉੱਥੇ ਆਪਾਂ ਅਰਦਾਸ ਬੇਨਤੀ ਸਤਿਗੁਰ ਦੇ ਚਰਨਾਂ 'ਚ ਕਰਕੇ ਤੇ ਇਸ ਯੋਧੇ ਨੂੰ ਛਡਾਉਣ ਵਾਸਤੇ ਆਪਾਂ ਕਾਗਜ਼ ਭਰਨ ਜਾਣਾ ਵਾ, ਤੇ ਸਾਰੇ ਹੀ ਰਲ ਮਿਲ ਕੇ ਆਪਾਂ ਜਿਹੜਾ ਇਹ ਹਲੂਣਾ ਦਈਏ, ਕਿਉਂਕਿ ਇਹ ਕੋਈ ਘਰ ਦੇ ਜਾਂ ਕੋਈ ਜ਼ਮੀਨ ਦੇ ਮਸਲੇ ਤੇ ਨਹੀਂ ਹੈ ਯੋਧਾ ਅੰਦਰ ਗਿਆ, ਇਹ ਕੌਮ ਵਾਸਤੇ ਗਿਆ ਤੇ ਕੌਮ ਦਾ ਵੀ ਫਰਜ਼ ਅੱਜ ਬਣਦਾ ਕਿ ਕੀ ਆਪਾਂ ਕੀ ਕਰਨਾ, ਆਪਾਂ ਛੋਟਾ ਜਿਹਾ ਇੱਕ ਅੰਗੂਠਾ ਨੱਪਣਾ ਤੇ ਉਸ ਯੋਧੇ ਦੀ ਮਦਦ ਹੋ ਜਾਣੀ ਆ। ਤੇ ਇਹ ਇਹ ਅੰਗੂਠੇ ਨੂੰ ਜਿਹੜਾ ਵਾ, ਇਹ ਅੰਗੂਠੇ ਨਾਲ ਹੀ ਤੁਹਾਡਾ ਜਿਹੜਾ ਵਾ ਉਹ ਯੋਧਾ ਬਾਹਰ ਆ ਜਾਣਾ ਵਾ। ਤੇ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਟਾਈਮ ਆ, ਜਿਹੜਾ ਆਉਣ ਵਾਲਾ ਸਮਾਂ ਵਾ, ਸਾਨੂੰ ਬਾਰ-ਬਾਰ ਵੇਖੋ ਅਸੀਂ ਉਹਨਾਂ ਬੰਦਿਆਂ ਨੂੰ ਜਿਤਾ ਕੇ ਉੱਥੇ ਭੇਜਦੇ, ਤੁਹਾਡੀ ਕੌਮ ਦੀ ਕੋਈ ਗੱਲ ਨਹੀਂ ਕਰਦਾ, ਤੁਹਾਡੇ ਪੰਜਾਬ ਦੇ ਹਿੱਤ ਦੀ ਗੱਲ ਕੋਈ ਨਹੀਂ ਕਰਦਾ। ਪਰ ਅੱਜ ਇਹਨਾਂ ਯੋਧਿਆਂ ਨੂੰ ਜਿਸ ਤਰ੍ਹਾਂ ਜਾਂ ਲੱਖਾ ਸਿਧਾਣਾ ਖਲੋਵੇ ਜਾਂ ਮਾਨ ਸਾਹਿਬ ਖਲੋਵੇ ਜਾਂ ਹੋਰ ਵੀ ਕੋਈ ਖਲੋਣ, ਤੇ ਜਿਹੜੇ ਪੰਥਕ ਆਗੂ ਆ ਉਹਨਾਂ ਬੰਦਿਆਂ ਨੂੰ ਆਪਾਂ ਸਹਿਯੋਗ ਦੇਣਾ ਚਾਹੀਦਾ ਜਿਹੜੇ ਪੰਥ ਦੇ ਹਿੱਤ 'ਚ ਗੱਲ ਕਰਦੇ ਆ। ਤੇ ਇਸ ਕਰਕੇ ਬੇਨਤੀ ਕਰਦੇ ਆ ਸਾਰੀ ਸੰਗਤ ਅੱਗੇ ਕਿ ਆਪਾਂ ਸੱਤ ਤਰੀਕ ਨੂੰ ਨੌ ਵਜੇ ਅਕਾਲ ਤਖਤ ਸਾਹਿਬ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਤੇ ਫਿਰ ਉੱਥੋਂ ਚਾਲੇ ਜਿਹੜੇ ਆ ਆਪਾਂ ਕਚਹਿਰੀ ਨੂੰ ਪਾਵਾਂਗੇ। ਬਾਕੀ ਜੋ ਵਿਚਾਰ ਹੈ ਕੁਝ ਭਾਈ ਸੰਦੀਪ ਸਿੰਘ ਸਨੀ ਦੇ ਭਰਾ ਵੀ ਆਪਣੇ ਰੱਖਣਗੇ, ਭਾਈ ਬਲਬੀਰ ਸਿੰਘ।
ਲੜ ਰਿਹਾ ਅੰਮ੍ਰਿਤਸਰ ਤੋਂ, ਲੱਗਦਾ ਨਹੀਂ ਕਿ ਜਿਹੜੇ ਪੰਥ ਦਰਦੀ ਉਹ ਦੋ ਫਾੜ ਹੋ ਜਾਣਗੇ?
ਬਿਲਕੁਲ ਜੀ, ਜਿਸ ਤਰ੍ਹਾਂ ਭਾਈ ਆਪਣਾ ਮਾਨ ਸਿੰਘ ਜੀ ਮਾਨ ਆ, ਉਹ ਦਸ ਸਾਲ ਆਏ ਸੀ ਤੇ ਆਪਾਂ ਮ- ਭਾਈ ਮਾਨ ਸਿੰਘ ਮਾਨ ਨੂੰ ਵੀ ਇਹੋ ਗੱਲ ਕਹੀ ਸੀ ਵੀ ਭਾਈ ਸਾਹਿਬ ਤੁਸੀਂ ਪਹਿਲਾਂ ਸੰਦੀਪ ਸਿੰਘ ਦੇ ਪਰਿਵਾਰ ਨਾਲ ਗੱਲ ਕਰੋ ਗੱਲ ਕਰਕੇ ਤੇ ਤੁਸੀਂ ਕੋਈ ਵੀ ਜਿਹੜਾ ਮੈਦਾਨ 'ਚ ਉਤਰਨਾ ਜਾਂ ਜਿਸ ਤਰ੍ਹਾਂ ਵੀ ਕਰਨਾ ਵੀ ਆਪਸੀ ਵਿਚਾਰ ਕਰਕੇ ਤੇ ਫਿਰ ਉਤਰਿਓ। ਤੇ ਉਹ ਪਤਾ ਨਹੀਂ ਕੋਈ ਕੀ ਸ਼ਾਇਦ ਟਾਈਮ ਨਹੀਂ ਲੱਗਾ ਜਾਂ ਕਿਸ ਤਰ੍ਹਾਂ ਵੀ, ਸਤਿਕਾਰਯੋਗ ਆ ਸਾਡੇ। ਤੇ ਬਾਕੀ ਜੋ ਗੁਰੂ ਸਾਹਿਬ ਦੇ ਹੱਥ ਵੱਸ ਆ, ਉਹਨਾਂ ਤੋਂ ਇਹ ਫਰਜ਼ ਤੇ ਇਹ ਬਣਦਾ ਕਿ ਕੁਰਬਾਨੀ ਇਹ ਯੋਧੇ ਦੀ ਬਹੁਤ ਆ ਤੇ ਮੈਦਾਨ ਸਾਡੇ ਕੋਲ ਬਹੁਤ ਜ਼ਿਆਦਾ ਤਗੜਾ ਵਾ ਪੰਜਾਬ ਦੇ ਵਿੱਚ। ਜੇ ਅਸੀਂ ਪੰਜਾਬ ਤੋਂ ਪਿਛਾਂਹ, ਇਹ ਅੰਮ੍ਰਿਤਸਰ ਤੋਂ ਪਿਛਾਂਹ ਹਟ ਜਾਂਗੇ ਤੇ ਬਾਕੀ ਸਾਡੇ ਕੋਲ ਬਹੁਤ ਜ਼ਿਆਦਾ ਅਖਾੜਾ ਵਾ, ਕਿਸੇ ਥਾਂ ਵੀ ਅਸੀਂ ਖੜ ਸਕਦੇ ਹਾਂ। ਤੇ ਅੰਮ੍ਰਿਤਪਾਲ ਦਾ ਅਖਾੜਾ ਤੇ ਭਾਈ ਸੰਦੀਪ ਸਿੰਘ ਸਨੀ ਦਾ ਅਖਾੜਾ ਜਿਹੜਾ, ਇਹ ਸਾਰੀਆਂ ਸਿਆਸੀ ਪਾਰਟੀਆਂ ਨੂੰ ਛੱਡ ਦੇਣਾ ਚਾਹੀਦਾ ਤੇ ਇਸ ਬੰਦੇ ਨੂੰ ਜਿਹੜਾ ਵਾ ਅੱਗੇ ਦੋਵਾਂ ਨੂੰ ਲਿਆਉਣਾ ਚਾਹੀਦਾ। ਮੈਂ ਤੇ ਇਹੋ ਹੀ ਅਪੀਲ ਕਰਦਾ ਸਾਰੀ ਸੰਗਤ ਅੱਗੇ ਵੀ ਆਹ ਮੌਕਾ ਜੋ ਬੜਾ ਤਕੜਾ ਸਾਨੂੰ ਮਿਲਿਆ ਤੇ ਇਹ ਮੌਕਾ ਖਵਾਈਏ ਨਾ। ਇਹ ਜਿਹੜਾ ਦੁਸ਼ਮਣ ਆ ਤੁਹਾਡੇ ਵਿੱਚ ਜਿਹੜਾ ਬੜੇ ਚਿਰ ਦਾ ਵੜਿਆ ਵਾ, ਇਹਨੂੰ ਕੱਢਣ ਦਾ ਜਿਹੜਾ ਵਾ ਇੱਕੋ ਹੀ ਉਪਰਾਲਾ ਵਾ ਕਿ ਇਹਨਾਂ ਯੋਧਿਆਂ ਨੂੰ ਜਿਤਾ ਕੇ ਤੇ ਜਿਹੜਾ ਜਿੱਥੇ ਮੋਦੀ ਬਹਿੰਦਾ ਉਹ ਸੈਂਟਰ ਦੇ ਵਿੱਚ ਜਿਹੜਾ ਵਾ ਇਹਨਾਂ ਯੋਧਿਆਂ ਨੂੰ ਉੱਥੇ ਜਾ ਕੇ ਬਹਾਈਏ, ਜਿੱਥੇ ਆਪਣੀ ਕੌਮ ਦੀ ਜਿਹੜੀ ਗੱਲ ਆ ਕੋਈ ਕਰਨ ਵਾਲਾ ਯੋਧਾ ਹੋਵੇ।
ਵੱਡੀਆਂ ਜਥੇਬੰਦੀਆਂ ਵੱਲੋਂ, ਦਲ ਖਾਲਸਾ ਵੱਲੋਂ ਚੋਣਾਂ ਦਾ ਬਾਈਕਾਟ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਉਹ ਅੱਜ ਨਹੀਂ ਕਰਦੇ, ਉਹ ਤਾਂ ਪਹਿਲੇ ਦਿਨੋਂ ਹੀ ਉਹ ਇਸ ਤਰ੍ਹਾਂ ਹੀ ਕਰਦੇ ਵੀ ਆਪਣਾ ਬਾਈਕਾਟ ਰੱਖਦੇ ਨੇ। ਉਹ ਆਪੋ ਆਪਣਾ ਜਥੇਬੰਦੀਆਂ ਦੇ ਜੋ ਆਪੋ ਆਪਣੇ ਅਸੂਲ ਆ, ਜਾਂ ਆਪਾਂ ਕਿਸੇ ਨੂੰ ਵੀ ਕਿਸ ਤਰ੍ਹਾਂ ਟਾਰਗੇਟ ਨਹੀਂ ਕਰ ਸਕਦੇ। ਬਾਕੀ ਸਾਨੂੰ ਪਤਾ ਵਾ ਵੀ ਭਾਵੇਂ ਅੰਦਰੂਨੀ ਤੌਰ ਤੇ ਸਾਡੀ ਮਦਦ ਕਰਨ, ਕਿਉਂਕਿ ਕੌਮ ਦੀ ਇਹ ਹੀਰਾ ਵਾ, ਇਹਦੀ ਮਦਦ ਮਜਬੂਰਨ ਕਾਰਨ ਸਭ ਨੂੰ ਕਰਨੀ ਪੈਣੀ ਆ, ਕਿਉਂਕਿ ਭਾਵੇਂ ਕੋਈ ਨਾ ਵੀ ਚਾਹਵੇ ਨਾ ਤਾਂ ਤਾਂ ਵੀ ਉਹਨੂੰ ਇਹਨਾਂ ਯੋਧਿਆਂ ਦੀ ਜਿਹੜੀ ਮਦਦ ਹੈ ਉਹ ਕਰਨੀ ਪੈਣੀ ਆ। ਇਹ ਗੱਲ ਦਾ ਸਾਨੂੰ ਪਤਾ ਵਾ, ਕਿਉਂਕਿ ਹਰ ਇੱਕ ਬੰਦਾ ਇਸ ਯੋਧੇ ਦਾ ਰਿਣੀ ਆ ਵੀ ਅਸੀਂ ਇਸ ਯੋਧੇ ਦੇ ਦੇਣਦਾਰ ਆ। ਸਾਰੇ ਜਿੰਨੇ ਵੀ ਆਪਣਾ ਆਪਾਂ ਸਿੰਘ ਬੈਠੇ ਆ ਜਾਂ ਜਥੇਬੰਦੀਆਂ ਜਾਂ ਬਾਹਰ ਦੀ ਸੰਗਤ ਨੂੰ ਵੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜਾ ਇਹਨਾਂ ਵੀਰਾਂ ਦਾ ਇੰਨੀ ਪਸਲੀ ਨਹੀਂ ਇਹਨਾਂ ਦੀ ਹੈਗੀ ਕਿ ਜਿਹੜੀ ਐਮਪੀ ਦੀ ਸੀਟ ਲੜ ਸਕਣ, ਇਹਨਾਂ ਨੂੰ ਵੱਧ ਤੋਂ ਵੱਧ ਤਨੋਂ ਮਨੋਂ ਧਨੋਂ ਜਿਹੜਾ ਮਦਦ ਕਰੋ।
ਆਖਰੀ ਗੱਲ ਕਿ ਕਿਹੜੇ ਮੁੱਦੇ ਕਿਹੜੇ ਹੋਣਗੇ ਵਿਸ਼ੇਸ਼?
ਹਾਂਜੀ,
ਮੁੱਦੇ ਕਿਹੜੇ ਲੈ ਕੇ ਆਓਗੇ, ਜਿਵੇਂ ਲੀਡਰ ਲੈ ਕੇ ਆਉਂਦੇ ਆ, ਕਿਹੜੇ ਮੁੱਦਿਆਂ ਤੇ ਆਪਾਂ?
ਹਾਂਜੀ, ਮੁੱਦੇ ਤਾਂ ਪੰਜਾਬ ਦੇ ਹਿੱਤ ਦੀ ਗੱਲ ਕਰਾਂਗੇ ਅਸੀਂ। ਜਿਹੜੀ ਪੰਜਾਬ ਦੀ ਗੱਲ ਹੈ, ਜੋ ਪੰਜਾਬ ਨਾਲ ਧੱਕੇ ਹੋ ਰਹੇ ਆ, ਜਿਸ ਤਰ੍ਹਾਂ ਸਾਡੀ ਉਹ ਭਰਤੀਆਂ ਬੰਦ ਹੋਈਆਂ, ਸਾਡੇ ਪਾਣੀ ਖੋਹੇ ਜਾ ਰਹੇ ਆ, ਮੁੱਦੇ ਇੱਕ ਇੱਕ ਦੇ ਪੰਜਾਬ ਦੇ ਪਤਾ ਨਹੀਂ ਕਿੰਨਾ ਮੁੱਦਾ ਨਸ਼ਾ ਜਿਹੜਾ ਵੇਖੋ ਕਿੰਨੀ ਨੌਜਵਾਨੀ ਦਾ ਘਾਣ ਹੋਣ ਡਿਆ। ਮੁੱਦਾ ਇੱਕ ਨਹੀਂ ਆ, ਸਾਡਾ ਬਹੁਤ ਜ਼ਿਆਦਾ ਮੁੱਦਾ ਵਾ। ਜੇ ਤਾਂ ਅਸੀਂ ਮੁੱਦਿਆਂ ਤੇ ਗੱਲ ਕਰਨ ਲੱਗੇ ਤੇ ਘੱਟ ਤੋਂ ਘੱਟ ਵੀ ਇੱਥੇ ਦੋ ਘੰਟੇ ਲੱਗ ਜਾਣਗੇ ਆਪਾਂ ਨੂੰ। ਤੇ ਮੁੱਦੇ ਬਹੁਤ ਆ ਪੰਜਾਬ ਦੇ, ਜਿਹੜੇ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ, ਜਿਹੜਾ ਭਰਤੀਆਂ ਦਾ ਜਾਂ ਕੋਈ ਜਿਸ ਤਰ੍ਹਾਂ ਵੀ ਕੋਈ ਨਸ਼ਿਆਂ ਦਾ ਜਾਂ ਹੋਰ ਵੀ ਪਾਣੀਆਂ ਦਾ ਬੜੇ ਧੱਕੇ ਹੋ ਰਹੇ ਆ, ਉਹਨਾਂ ਮੁੱਦਿਆਂ ਦੇ ਬੰਦੀ ਸਿੰਘਾਂ ਦਾ ਵੀ ਹੋ ਰਿਹਾ। ਹੁਣ ਜਿੱਦਾਂ ਬੰਦੀ ਸਿੰਘ ਤੇ ਗੱਲ ਕਰਦੇ ਵੀ ਇਹਨੇ ਯੋਧੇ ਜਿੱਦਾਂ ਜਗਤਾਰ ਸਿੰਘ ਹਵਾਰਾ ਵਾ, ਉੱਧਰ ਵੀ ਮੈਨੂੰ ਮੈਂ ਬੇਨਤੀ ਕਰਦਾ ਸੰਗਤ ਨੂੰ ਵੀ ਉਹ ਯੋਧੇ ਨੂੰ ਵੀ ਆਪਾਂ ਇੱਕ ਧਰਨਿਆਂ ਤੇ ਨਾ ਆਪਾਂ ਰਹਿ ਜਾਈਏ, ਆਪਾਂ ਨਾਅਰਿਆਂ ਤੇ ਨਾ ਰਹਿ ਜਾਈਏ, ਉਸ ਯੋਧੇ ਨੂੰ ਵੀ ਖਿਲਾਰਨ ਦੀ ਕੋਸ਼ਿਸ਼ ਕਰੀਏ ਕਿ ਜਿਹੜਾ ਕੌਮ ਹੈ, ਕੌਮ ਬੜਾ ਸਾਥ ਦਿੰਦੀ ਆ।
ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ 'ਚ ਉਤਰਨ ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ ਜਾਂ ਸੰਦੀਪ ਸਨੀ ਦਾ ਚੋਣ ਲੜਨ ਦਾ ਪਹਿਲਾਂ ਤੋਂ ਫੈਸਲਾ ਸੀ?
ਨਹੀਂ ਜੀ, ਇਹ ਬੜੇ ਚਿਰ ਦਾ ਹੀ ਇਹ ਨੌਜਵਾਨ ਮੁੰਡੇ ਜਿਹੜੇ ਆ ਇਹ ਕਰਦੇ ਫਿਰਦੇ ਸੀ, ਤੇ ਮੈਂ ਤਾਂ ਇਹਨਾਂ ਨੂੰ ਉਦੋਂ ਕਿਹਾ ਵੀ ਇਹ ਅੰਮ੍ਰਿਤਪਾਲ ਤੋਂ ਪਹਿਲਾਂ ਤੋਂ ਵੀ ਜਿਹੜੀ ਗੱਲ ਜਿਹੜੀ ਆ ਇਹਨਾਂ ਚਲਾਈ ਸੀ, ਪਰ ਉਦੋਂ ਤੋਂ ਹੀ ਮੈਨੂੰ ਕਿਹਾ ਵੀ ਤੁਸੀਂ ਐਲਾਨ ਕਰ ਦਿਓ। ਪਤਾ ਨਹੀਂ ਕਿਹੜੀ ਗੱਲੋਂ ਕੀ ਵਿਚਾਰ ਇਹਨਾਂ ਦਾ ਵਿਚਾਰਿਆਂ ਦਾ, ਵੀ ਹਰ ਬੰਦਾ ਸੋਚਦਾ ਬੜਾ ਤਕੜਾ ਮੈਦਾਨ ਹੈ ਵੀ ਇਹਦੇ ਵਿੱਚ ਮੈਂ ਘੁਲ ਪਾਊਂ ਜਾਂ ਨਹੀਂ ਪਾਊਂ।
ਤੇ ਬੜਾ ਸੋਚਣ ਦੇ ਬਾਵਜੂਦ ਸੰਗਤਾਂ ਦੇ ਫੋਨ ਆਏ ਇਹਨਾਂ ਨੂੰ, ਫਿਰ ਸੰਗਤਾਂ ਦੀ ਜਿਹੜੀ ਆ ਉਹ ਗੱਲ ਜਿਹੜੀ ਆ ਉਹ ਨਹੀਂ ਮੋੜੀ ਜਾਂਦੀ ਤੇ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਦੇ ਫੋਨ ਆਉਂਦੇ, ਸਾਨੂੰ ਵੀ ਆਉਂਦੇ ਰਹੇ ਆ। ਇਸ ਕਰਕੇ ਸਾਨੂੰ ਜਿਹੜਾ ਵਾ ਇਹ ਯੋਧੇ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਨਾ ਪਿਆ।
ਸਿਮਰਨਜੀਤ ਮਾਨ ਜੀ ਨਾਲ ਗੱਲਬਾਤ ਕੀਤੀ ਜਾਏਗੀ ਸੰਦੀਪ ਸਿੰਘ ਦੀ ਜਿਹੜੀ ਮਦਦ ਕਰਨ ਲਈ?
ਬਿਲਕੁਲ ਜੀ, ਬਿਲਕੁਲ, ਸਤਿਕਾਰਯੋਗ ਹਸਤੀ ਆ ਸਾਡੀ ਉਹ ਸਿਮਰਨਜੀਤ ਸਿੰਘ ਮਾਨ, ਸਾਡੀ ਕੌਮ ਦਾ ਹੀਰੇ ਆ ਉਹ, ਕਿਉਂਕਿ ਉਹ ਸਾਨੂੰ ਇਸ ਗੱਲ ਦਾ ਮਾਣ ਵੀ ਆ ਕਿ ਉਹ ਸੰਦੀਪ ਸਿੰਘ ਸਨੀ ਦੇ ਹੱਕ ਦੇ ਵਿੱਚ ਬਹਿ ਜਾਣਗੇ। ਉਹ ਦਿਲੋਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ, ਪਿਆਰ ਕਰਦੇ ਹਾਂ, ਇਹ ਨਹੀਂ ਗੱਲ। ਤੇ ਬਾਕੀ ਜੋ ਵੀ ਆ, ਕਹਿੰਦੇ ਹੁੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇਹਿ ਦੇਣੀ, ਤੇ ਵਡਿਆਈ ਗੁਰੂ ਸਾਹਿਬ ਨੇ ਉਹਨੂੰ ਹੀ ਆ ਜਿਹਨੂੰ ਭਾਉਣੀ ਆ। ਬਾਕੀ ਆ ਭਾਈ ਸਾਹਿਬ ਤੁਸੀਂ।
ਜੋ ਐਲਾਨ ਕੀਤਾ ਤੁਸੀਂ ਭਰਾ ਬਾਰੇ ਜਥੇਬੰਦੀਆਂ ਨਾਲ ਰਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਚਿਰਾਂ ਤੋਂ ਸਾਨੂੰ ਸੰਗਤ ਦੇ ਅਪੀਲ ਹੋ ਰਹੀ ਸੀ ਸੰਗਤ ਵੱਲੋਂ ਕਿ ਸੰਦੀਪ ਸਿੰਘ ਨੂੰ ਚੋਣ ਦੇ ਮੈਦਾਨ 'ਚ ਉਤਾਰਿਆ ਜਾਵੇ, ਤੇ ਅਸੀਂ ਸੰਗਤ ਦੀ ਬੇਨਤੀ ਮੰਨ ਕੇ ਹੀ, ਸੰਗਤ ਨੇ ਕਿਹਾ ਹੈ ਤੇ ਆਪਾਂ ਸੰਗਤ ਦੀ ਬੇਨਤੀ ਮੰਨ ਕੇ ਹੀ ਇਹ ਚੀਜ਼ ਕੀਤੀ ਹੈ। ਤੇ ਅਸੀਂ ਸੰਗਤ ਨੂੰ ਹੁਣ ਕਹਿੰਦੇ ਹਾਂ ਕਿ ਵੱਧ ਚੜ੍ਹ ਕੇ ਸੰਦੀਪ ਸਿੰਘ ਦਾ ਸਾਥ ਦਿੱਤਾ ਜਾਵੇ। ਜਿਸ ਤਰ੍ਹਾਂ ਵੀ ਸੰਗਤ ਸਾਥ ਦੇ ਸਕਦੀ, ਸੰਦੀਪ ਸਿੰਘ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ।
ਕਦੋਂ ਤੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਜਾ ਸਕਦਾ ਹੈ?
ਦੇਖੋ, ਸਾਰੀ ਡਿਸਕਸ਼ਨ ਹੋਣੀ, ਮੀਟਿੰਗ ਉਸ ਤੋਂ ਬਾਅਦ ਜਥੇਬੰਦੀਆਂ ਨਾਲ ਕਰ ਲੈਂਦੇ ਹਾਂ, ਉਸ ਤੋਂ ਬਾਅਦ ਪਤਾ ਲੱਗ ਜਾਏ ਕਿ ਚੋਣ ਪ੍ਰਚਾਰ ਅਸੀਂ ਕਿਸ ਤਰ੍ਹਾਂ ਸ਼ੁਰੂ ਕਰ ਰਹੇ ਹਾਂ।
ਪਹਿਲੀ ਵਾਰੀ ਚੋਣ ਲੜਨ ਜਾ ਰਹੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਦੇਖੋ ਜੀ, ਇਹ ਮਹਿਸੂਸ ਹੁਣ ਇਹ ਸਤਿਗੁਰੂ ਨੂੰ ਪਤਾ ਜੀ ਕਿਹੜੇ ਰਾਹ ਤੇ ਅਸੀਂ ਤੋਰਿਆ ਸਾਨੂੰ, ਤੇ ਮਾਲਕ ਮਾਲਕ ਨੂੰ ਪਤਾ ਵੀ ਕਿਸ ਤਰ੍ਹਾਂ ਹੋਣਾ ਕੰਮ, ਤੇ ਸਾਨੂੰ ਤਾਂ ਕੁਝ ਪਤਾ ਵੀ ਨਹੀਂ ਆ ਵੀ ਤੁਹਾਨੂੰ ਕਹੀਏ ਕਿ ਸਾਨੂੰ ਸਾਰਾ ਕੁਝ ਆਈਡੀਆ ਵਾ ਜੀ ਕਿਵੇਂ ਕਰ ਲੈਣਾ, ਕਿਵੇਂ ਨਹੀਂ ਕਰਨਾ।
ਇਸ ਸੰਬੰਧੀ ਆਪਣੇ ਐਡਵੋਕੇਟ ਨਾਲ ਗੱਲ ਕੀਤੀ ਤੁਸੀਂ?
ਹਾਂਜੀ, ਹੋਈ ਉਹਨਾਂ ਨਾਲ ਡਿਸਕਸ਼ਨ। ਜਥੇਬੰਦੀਆਂ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਹੋਈ ਸੀ। ਉਹਨਾਂ ਨੇ ਕਿਹਾ ਸੀ ਇੱਕ ਵਾਰੀ ਆਪਣੇ ਐਡਵੋਕੇਟ ਸਾਹਿਬ ਨੂੰ ਪੁੱਛ ਲਓ ਤੁਸੀਂ, ਸੰਦੀਪ ਸਿੰਘ ਚੋਣ ਲੜ ਸਕਦਾ ਵਾ ਤੇ ਆਪਾਂ ਉਹਨੂੰ ਚੋਣ ਚੋਣ ਮੈਦਾਨ 'ਚ ਉਤਾਰਨਾ ਚਾਹੁੰਦੇ ਹਾਂ, ਤੇ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ। ਤੇ ਅਸੀਂ ਆਪਣਾ ਵਕੀਲ ਸਾਹਿਬ ਨਾਲ ਕੀਤੀ ਗੱਲਬਾਤ, ਉਹ ਕਹਿੰਦੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਤੇ ਉਹ ਚੋਣ ਲੜ ਸਕਦਾ ਵਾ।
ਕਿਹੜੇ ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਮੈਦਾਨ ਵਿੱਚ ਉਤਰੇ ਕੁਛ?
ਭਾਈ ਸੰਦੀਪ ਸਿੰਘ ਨਾਲ ਗੱਲ ਹੋਈ ਤੁਹਾਡੀ?
ਅਸੀਂ ਜੀ ਪਹਿਲਾਂ ਦਾ ਮੁੱਦਾ ਸਾਡਾ ਬੰਦੀ ਸਿੰਘਾਂ ਦਾ ਵਾ ਜੀ, ਜਿਹੜੇ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ, ਤੇ ਆਪਾਂ ਪਹਿਲਾਂ ਸਾਡਾ ਮੁੱਦਾ ਉਹ ਵਾ, ਤੇ ਉਸ ਤੋਂ ਬਾਅਦ ਨਸ਼ੇ ਦਾ ਮੁੱਦਾ ਵਾ। ਦੇਖੋ, ਨੌਜਵਾਨੀ ਸਾਰੀ ਖਤਮ ਕੀਤੀ ਜਾ ਰਹੀ ਹੈ ਆਪਣੀ, ਨੌਜਵਾਨੀ ਨੂੰ ਖਤਮ ਕਰਨ ਦਾ, ਨੌਜਵਾਨੀ ਨੂੰ ਸਾਰੀ ਖਤਮ ਕੀਤੀ ਜਾ ਰਹੀ ਹੈ। ਬੰਦੀ ਸਿੰਘਾਂ ਦਾ ਮੁੱਦਾ ਵਾ ਆਪਣਾ ਮੇਨ ਮੁੱਦਾ ਆਪਣਾ ਇਹ ਹੈ, ਬੰਦੀ ਸਿੰਘਾਂ ਦੇ ਨਸ਼ੇ ਦਾ ਮੁੱਦਾ।
ਭਾਈ ਸੰਦੀਪ ਸਿੰਘ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਸੰਦੀਪ ਸਿੰਘ ਜੀ ਨਾਲ ਗੱਲ ਹੋਈ ਹੈ ਸਾਡੀ, ਭਾਈ ਸੰਦੀਪ ਸਿੰਘ ਜੀ ਨਾਲ, ਤੇ ਉਹਨਾਂ ਨੇ ਇਹੋ ਕਿਹਾ ਵਾ ਕਿ ਆਪਣਾ ਜਿੱਦਾਂ ਸੰਗਤ ਨੂੰ ਮਨਜ਼ੂਰ ਆ, ਤੇ ਮੈਂ ਵੀ ਸੰਗਤ ਦਾ ਵਾਂ, ਤੇ ਸੰਗਤ ਨਾਲ ਹੀ, ਸੰਗਤ ਦੇ ਅਪੀਲ ਦੇ ਨਾਲ ਹੀ ਸਾਰਾ ਕੰਮ ਹੋਇਆ ਵਾ।
ਠੀਕ ਹੈ।